ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਵੀ ਜਿਹੜਾ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਤੇ ਇਹ ਵੀਡੀਓ ਦੇਖ ਰਹੇ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਿਹੜੇ 5 ਐਨੀਮਲ ਦਿਖਾਉਣੇ ਹੈਗੇ ਆ, ਪੰਜੇ ਦੋਸਤੋ ਤੁਹਾਨੂੰ ਮੱਝਾਂ ਝੋਟੀਆਂ ਜਿਹੜੀਆਂ ਵੇਖਣ ਦੇ ਵਿੱਚ ਮਿਲਣਗੀਆਂ। ਏਰੀਆ ਜਿੱਥੇ ਦੋਸਤੋ ਤੁਸੀਂ ਪਹੁੰਚ ਕਰਨੀ ਹੈਗੀ ਆ, ਪਿੰਡ ਨਵਾਂ ਪਿੰਡ ਹੈਗਾ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ। ਭਿੱਖੀਵਿੰਡ ਤੋਂ ਦੋਸਤੋ ਤਕਰੀਬਨ 12-13 ਕਿਲੋਮੀਟਰ ਦੀ ਦੂਰੀ ਹੈਗੀ ਆ ਇਸ ਪਿੰਡ ਦੀ। ਅਲਗੋਂ ਕੋਠੀ ਬਿਲਕੁਲ ਨਜ਼ਦੀਕ ਹੈਗਾ ਦੋਸਤੋ ਤੇ ਅਮਰਕੋਟ ਵੀ ਬਿਲਕੁਲ ਜਿਹੜਾ ਨਾਲ ਹੈਗਾ ਦੋਸਤੋ ਸ਼ਹਿਰ।
8 ਕਿਲੋਮੀਟਰ ਅਲਗੋਂ ਕੋਠੀ, 8 ਕਿਲੋਮੀਟਰ।
8 ਕਿਲੋਮੀਟਰ ਅਲਗੋਂ ਕੋਠੀ ਦੀ ਦੂਰੀ ਹੈਗੀ ਦੋਸਤੋ ਤੇ 8 ਕਿਲੋਮੀਟਰ ਜਿਹੜੀ ਅਮਰਕੋਟ ਦੀ ਵੀ ਦੂਰੀ ਹੈਗੀ ਆ। ਤੇ ਬਾਈ ਹੋਰਾਂ ਦੇ ਆਪਾਂ ਘਰ ਪਹੁੰਚੇ ਹੈਗੇ ਆ ਦੋਸਤੋ। ਪਹਿਲਾਂ ਵੀ ਵੀਡੀਓ ਜਿਹੜੀਆਂ ਆਪਣੀਆਂ ਦੋਸਤੋ ਇਸ ਘਰੋਂ 2-3 ਜਿਹੜੀਆਂ ਅਪਲੋਡ ਅੱਜ ਤੋਂ ਸਾਲ ਪਹਿਲਾਂ ਕੀਤੀਆਂ ਗਈਆਂ ਸੀਗੀਆਂ। ਸੋ ਅੱਜ ਜਿਹੜੇ ਐਨੀਮਲ ਨਵੇਂ ਆਏ ਨੇ, 5 ਦੋਸਤੋ ਨਗ ਹੈਗੇ ਆ। ਪੰਜਾਂ ਪਸ਼ੂਆਂ ਦੀ ਪ੍ਰੋਪਰ ਡਿਟੇਲ ਜਿਹੜੀ ਹੈਗੀ ਦੋਸਤੋ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਵੇਖਣ ਦੇ ਵਿੱਚ ਮਿਲੇਗੀ। ਸੋ ਵੀਡੀਓ ਨੂੰ ਸਕਿਪ ਨਾ ਕਰਿਓ ਦੋਸਤੋ, ਵਧੇਰੇ ਜਾਣਕਾਰੀ ਆਪਾਂ ਬਾਈ ਹੋਰਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਉਹ ਲੈਂਦੇ ਆ। ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ ਵੀਰ ਜੀ?
ਚੰਗੇ ਵੀਰ ਜੀ, ਚੰਗੇ। ਤੇ ਇੱਕ ਵੀਰ ਜੀ, ਆਪਣੇ ਕਿਸਾਨ ਵੀਰ ਜਿਹੜੇ ਨਵੇਂ ਨੇ ਆਪਣੇ ਨਾਲ ਜੁੜੇ, ਉਹਨਾਂ ਨੂੰ ਆਪਣਾ ਨਾਮ ਜ਼ਰੂਰ ਦੱਸ ਕੇ।
ਨਾਮ ਮੇਰਾ ਸ਼ਮਸ਼ੇਰ ਸਿੰਘ ਜੀ।
ਠੀਕ ਹੈ ਜੀ।
ਤਹਿਸੀਲ ਹੈਗੀ ਜੀ ਪੱਟੀ, ਜ਼ਿਲ੍ਹਾ ਤਰਨਤਾਰਨ, ਪਿੰਡ ਨਵਾਂ ਪਿੰਡ।
ਪਿੰਡ ਨਵਾਂ ਪਿੰਡ ਆਏ ਦਾ।
ਹਾਂਜੀ।
ਅੱਛਾ ਵੀਰ, ਇਹਦੇ ਲਾਗੇ ਹੋਰ ਵੀ ਪਿੰਡ ਜਿਹੜੇ ਹੈਗੇ ਕੋਈ ਮੇਨ ਮੇਨ?
ਪਿੰਡ ਲਾਗੇ ਹੈਗਾ ਜੀ ਬੱਲਿਆਂ ਵਾਲਾ, ਬਹਿੜ ਵਾਲਾ, ਅਲਗੋਂ ਕੋਠੀ ਤੇ ਅਮਰਕੋਟ, ਡਿੱਬੀਪੁਰਾ।
ਡਿੱਬੀਪੁਰਾ।
ਹਾਂਜੀ।
ਠੀਕ ਆ। ਅੱਜ ਪਸ਼ੂ ਆਪਣੇ ਕੋਲ 5 ਸੇਲ ਆ ਜੀ।
5 ਪਸ਼ੂ ਆਪਣੇ ਕੋਲ ਸੇਲ ਹੈ ਜੀ।
ਠੀਕ ਆ ਜੀ। ਤੇ ਪਾਈਏ ਚਾਨਣਾ, ਜੇਕਰ ਆਪਾਂ ਪਹਿਲੇ ਨੰਬਰ ਤੇ ਇਹ ਜਿਹੜੀ ਮੱਝ ਵੇਖ ਰਹੇ ਆ ਵੀਰ ਜੀ, ਕੀ ਡਿਟੇਲ ਹੈਗੀ ਇਸ ਦੀ?
ਹਾਂਜੀ। ਇਹਦੀ ਡਿਟੇਲ ਵੀਰ ਜੀ, ਅੱਜ ਸੂਈ ਨੂੰ ਹਫਤਾ ਹੋ ਗਿਆ ਜੀ।
ਠੀਕ ਹੈ ਜੀ।
ਦੁੱਧ ਦੇ ਥੱਲੇ 10 ਕਿਲੋ ਤਿਆਰ ਆ।
ਠੀਕ ਹੈ ਜੀ।
ਹਾਂਜੀ। ਤੇ
ਤੇ ਖੋਲ ਕੇ ਵਿਖਾ ਦਈਏ ਜੀ। ਹਫਤਾ ਹੋ ਗਿਆ ਸੂਈ ਨੂੰ ਤੇ 10 ਕਿਲੋ ਬਿਲਕੁਲ ਨੈਟ ਤਿਆਰ ਆ ਜੀ।
ਬਿਲਕੁਲ
ਮਗਰ ਜਿਹੜਾ ਕਾਫ ਕੱਟੀ ਆ ਗਈ ਨਾ।
ਮਗਰ ਕੱਟੀ ਹੈ।
ਬਿਲਕੁਲ। ਆਹ ਵੇਖੋ ਦੋਸਤੋ, ਫੇਸ ਦੀ ਕੁਆਲਿਟੀ ਵੇਖੋ ਤੇ ਬਿਲਕੁਲ ਜੈਨੂਅਨ ਜਿਹੜੇ ਦੋਸਤੋ ਤੁਹਾਨੂੰ ਰੇਟ ਮਿਲਣਗੇ। ਤਕਰੀਬਨ 5 ਜਿਹੜੀਆਂ ਮੱਝਾਂ ਤੁਹਾਨੂੰ ਦਿਖਾਉਣੀਆਂ, ਪੰਜਾਂ ਦੇ ਜਿਹੜੇ ਰੇਟ ਆ ਦੋਸਤੋ ਅਕੋਰਡਿੰਗ ਮਿਲਕ ਤੇ ਬਿਲਕੁਲ ਉਹਨਾਂ ਦੇ ਸਟਰਕਚਰ ਬਾਡੀ ਦੇ ਹਿਸਾਬ ਨਾਲ ਤੁਹਾਨੂੰ ਬਿਲਕੁਲ ਜੱਚਦੇ ਮੱਝਦੇ ਜਿਹੜੇ ਨੰਬਰ ਜਿਹੜੇ ਹੈਗੇ ਦੋਸਤੋ ਰੇਟ ਤੁਹਾਨੂੰ ਵੇਖਣ ਦੇ ਵਿੱਚ ਮਿਲਣਗੇ। ਤੇ 10 ਲੀਟਰ ਦੀ ਜਿਹੜੀ ਮਿਲਕਿੰਗ ਦੀ ਚਵਾਈ ਹੈਗੀ ਆ। ਤੇ ਆਹ ਵੇਖੋ ਅਡਰ ਦੀ ਕੁਆਲਿਟੀ, ਸੋਹਣਾ ਅਡਰ ਹੈਗਾ, ਬਿਲਕੁਲ ਮੁੱਠੀ ਦਾ ਥਣ ਆ ਦੋਸਤੋ, ਬਰਾਬਰ ਜਿਹਾ ਜਿਹੜਾ ਹਵਾਨਾ ਹੈਗਾ, ਵੇਖ ਕੇ ਚੈੱਕ ਕਰ ਲਓ।
ਠੀਕ ਹੈ ਜੀ। ਅੱਛਾ ਵੀਰ, ਇਹ ਸੂਆ ਕਿੰਨਵਾਂ ਸੂਈ ਹੈ ਭਲਾ?
ਸੂਆ ਤੀਜਾ ਵੀਰ ਜੀ।
ਤੀਜਾ ਸੂਆ।
ਹਾਂਜੀ।
ਤੇ ਦਿਨ ਕਿੰਨੇ ਦੱਸਿਆ ਸੂਈ ਨੂੰ?
ਦਿਨ ਹਫਤਾ ਹੋ ਗਿਆ ਜੀ।
ਹਫਤਾ ਹੋ ਗਿਆ।
ਹਾਂਜੀ।
ਠੀਕ ਹੈ ਜੀ। 10 ਕਿਲੋ ਬਿਲਕੁਲ ਰੈਡੀ ਹੈ ਨਾ?
ਹਾਂਜੀ, 10 ਕਿਲੋ ਰੈਡੀ।
ਆ ਲਓ ਜੀ।
ਉਹ ਬੱਚਾ ਜੀ ਇਹਦਾ ਮਗਰ।
ਠੀਕ ਹੈ ਜੀ। ਬਾਕੀ ਜਿਹੜਾ ਪਿੱਛੇ ਫੀਮੇਲ ਕਾਫ ਆ ਦੋਸਤੋ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਆਹ ਪਿੱਛੇ ਫੀਮੇਲ ਕਾਫ ਆ, ਆਹ ਮਗਰ ਕੱਟੀ ਆ, ਵੇਖ ਲਓ ਮਾੜਾ ਤਸੱਲੀ ਦੇ ਨਾਲ। ਠੀਕ ਹੈ ਜੀ। ਠੀਕ ਹੈ। ਅੱਛਾ ਸ਼ਮਸ਼ੇਰ ਬਾਈ, ਕਿੰਨਾ ਕੁ ਮੁੱਲ ਵੀਰ ਜੀ ਕਰਦੇ ਡਿਮਾਂਡ?
ਮੁੱਲ ਵੀਰ ਜੀ ਇਹਦਾ ਆਪਾਂ 68,000 ਰੁਪਈਆ ਕਰਦੇ ਹਾਂ।
68,000।
ਹਾਂਜੀ।
ਬਾਕੀ ਥੋੜਾ ਬਹੁਤਾ ਲੈਸ ਹੁੰਦਾ ਹੀ ਰਹਿੰਦਾ ਹਨਾ।
ਥੋੜਾ ਇਹਦੇ ਵਿੱਚੋਂ 200 ਰੁਪਈਆ ਛੋਟ ਹੋਊਗੀ।
ਅੱਛਾ ਜੀ, ਠੀਕ ਆ।
ਹਾਂਜੀ।
ਬਾਕੀ ਚਵਾਈ ਚੂਈ ਵੀਰੇ ਕਿੱਦਾਂ? ਬਿਲਕੁਲ ਓਕੇ ਹਨਾ, ਪੋਲੀ ਹੈ ਚਵਾਈ ਵਧੀਆ।
ਚਵਾਈ ਬਿਲਕੁਲ ਓਕੇ ਹੈ ਜੀ। ਚਵਾਈ ਬਹੁਤ ਵਧੀਆ, ਕੋਈ ਐ ਪੋਲੀ।
ਠੀਕ ਆ।
ਹਾਂਜੀ।
ਇਸ ਤੋਂ ਬਾਅਦ ਦੂਜੇ ਨੰਬਰ ਤੇ ਵੀਰੇ ਜਿਹੜੀ ਆਪਣੇ ਕੋਲ ਇਹ ਆ ਗਈ ਆ, ਇਹਦੇ ਬਾਰੇ ਵੀ ਮੱਝ ਬਾਰੇ ਡਿਟੇਲ ਕਰੀਏ ਸਾਂਝੀ, ਕੀ ਇਨਫੋਰਮੇਸ਼ਨ ਹੈਗੀ ਇਹਦੀ?
ਹਾਂਜੀ। ਇਹ ਮੱਝ ਵੀਰ ਜੀ ਆਪਣੇ ਦੂਜਾ ਸੂਆ ਸੂਣੀ ਆ, 4-5 ਦਿਨ ਅਜੇ ਲਊਗੀ।
ਹਾਂਜੀ, ਠੀਕ ਆ ਜੀ।
4-5 ਦਿਨ ਦੁੱਧ ਮੱਝ ਕੱਢੂਗੀ 12, 11, 12 ਲੀਟਰ।
ਠੀਕ ਆ ਜੀ।
ਦੂਜੇ ਸੂਏ ਝੋਟੀ ਹੈ ਜੀ। ਪਹਿਲੇ ਸੂਏ ਨੇ 10 ਲੀਟਰ ਦੁੱਧ ਕੱਢਿਆ।
ਠੀਕ ਆ।
ਹਾਂਜੀ।
ਪਹਿਲੇ ਸੂਏ ਜਿਹੜਾ ਦੋਸਤੋ 10 ਕਿਲੋ ਇਸ ਨੇ ਮਿਲਕਿੰਗ ਕਰਾਈ ਹੈਗੀ ਆ ਤੇ ਤਕਰੀਬਨ ਤੁਸੀਂ ਵੇਖੋ ਆਰਡਰ ਦੀ ਕੁਆਲਿਟੀ ਬਹੁਤ ਜ਼ਿਆਦਾ ਖੂਬਸੂਰਤ ਆ ਤੇ ਤਕਰੀਬਨ ਹੁਣ ਜਿਹੜਾ 12 ਲੀਟਰ ਦੀ ਚਵਾਈ ਕਰਵਾਏਗੀ ਹਨਾ
ਹਾਂਜੀ, 12 12 ਲੀਟਰ ਬੜੇ ਆਰਾਮ ਨਾਲ ਕਰਦੀ ਹੈ।
ਬੜੇ ਆਰਾਮ ਨਾਲ। ਤੇ ਦੂਜਾ ਸੂਆ ਸੂਣੀ ਹੈ।
ਹਾਂਜੀ, ਦੂਜੇ ਸੂਏ ਸੂਣੀ।
ਅੱਖੋਂ ਜਿਹੜੀ ਦੋਸਤੋ ਅੱਖਾਂ ਅੱਖਾਂ ਬਿੱਲੀਆਂ ਨੇ ਬਿਲਕੁਲ, ਜਿੱਦਾਂ ਨੀਲੀ ਦੀਆਂ ਮੱਝਾਂ ਦੇ ਵਿੱਚ ਦੋਸਤੋ ਆਉਂਦੀ ਆ ਉਹ ਹਿਸਾਬ ਨਾਲ ਆ। ਵੇਖੋ ਬਿਲਕੁਲ ਬਿੱਲੀਆਂ ਜਿਹੜੀਆਂ ਅੱਖਾਂ ਦੋਸਤੋ ਜਗਦੀਆਂ ਪਈਆਂ ਨੇ ਅੱਖਾਂ। ਤੇ ਸਿੰਗ ਦਾ ਵੀਰ ਜੀ ਇੱਕ ਕੈਪ ਜਿਹਾ ਲੱਥਾ ਸੀ ਕਿਤੇ।
ਹਾਂਜੀ, ਇੱਕ ਖੋਖ ਲੱਥਾ ਜੀ।
ਠੀਕ ਹੈ ਜੀ।
ਹਾਂਜੀ।
ਸੋ ਲੈ ਆਈਏ ਬਾਹਰ ਕੱਢ ਲਈਏ ਜੀ। ਆਰਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਹੈ ਕਿਸਾਨ ਵੀਰੋ, ਵੇਖ ਕੇ ਤੁਸੀਂ ਚੈੱਕ ਕਰੋ। ਤੇ ਸਮਾਂ ਜਿਹੜਾ ਵੀਰ ਨੇ ਦੱਸਿਆ ਕੁਝ ਕੁ ਜਿਹੜੇ ਹਜੇ ਦਿਨ ਬਾਕੀ ਆ। ਵੇਖੋ ਢਿੱਲ ਢੁੱਲ ਆਹ ਲਓ ਜੀ, ਹਜੇ ਢਿੱਲ ਹੈਗੀ ਹੈ, ਤਕਰੀਬਨ 5-4 ਦਿਨ ਲੈ ਕੇ ਜਾਂਦੀ ਹੈ ਜੀ।
ਹਾਂਜੀ, 5 5 ਲੈ ਜੇ, 6 ਲੈ ਜੇ, 4 ਲੈ ਜੇ।
ਠੀਕ ਹੈ, ਆਹ ਲਓ। ਤੇ ਕੱਦ ਕਾਠ ਵੀ ਜਿਹੜਾ ਦੋਸਤੋ ਵਧੀਆ ਹੈਗਾ, ਕਿਉਂਕਿ ਦੂਰੋਂ ਨੇੜਿਓਂ ਤੁਸੀਂ ਚੱਲ ਕੇ ਆਉਣਾ। ਬਿਲਕੁਲ ਨਾਰਮਲੀ ਮੀਡੀਅਮ ਜਿਹੜੀ ਹਾਈਟ ਹੈਗੀ ਆ, ਬਿਲਕੁਲ ਫੱਬ ਦਾ ਜਿਹੜਾ ਕੱਦ ਕਾਠ ਆ। ਬਹਿਣੀ ਵਾਲੇ ਪਾਸੇ ਤੋਂ ਜਿਹੜਾ ਤੁਸੀਂ ਹੈਗਾ ਥਣਾਂ ਦੀ ਕੁਆਲਿਟੀ ਜ਼ਰੂਰ ਵੇਖ ਲਵੋ। ਆਹ ਲਓ ਜੀ। ਠੀਕ ਆ। ਅੱਛਾ ਵੀਰ, ਕੀ ਇਹਦੀ ਡਿਮਾਂਡ ਕੀ ਹੈਗੀ ਹੈ?
ਇਹਦੀ ਵੀਰ ਜੀ 60,000 ਰੁਪਏ ਜੀ।
60,000 ਆ ਜੀ।
ਹਾਂਜੀ।
ਠੀਕ ਆ ਜੀ। 60,000 ਰੁਪਏ ਜਿਹੜਾ ਦੋਸਤੋ ਇਸ ਝੋਟੀ ਦਾ ਮੁੱਲ ਹੈਗਾ। ਦੂਜਾ ਸੂਆ ਅੱਗੇ ਦੋਸਤੋ ਸੂਣੀ ਆ ਤੇ
60,000 ਰੁਪਇਆ, 1000 ਰੁਪਇਆ ਇਹ ਚੋਂ ਮਾਨਤਾਨ ਕਰਾਂਗੇ।
1000 ਰੁਪਈਆ ਜਿਹੜਾ ਦੋਸਤੋ ਮਾਨਤਾਨ ਵੀਰ ਨੇ ਕਹਿ ਦਿੱਤਾ ਹੈਗਾ।
ਹਾਂਜੀ। ਇਹ ਤੋਂ 1 ਰੁਪਈਆ ਵੀ ਲੈਸ ਨਹੀਂ ਹੋਊਗਾ।
ਠੀਕ ਹੈ ਜੀ।
ਹਾਂਜੀ।
ਚੰਗੀ ਲੱਗੂਗੀ ਕਿਸਾਨ ਵੀਰੋ, ਕਿਉਂਕਿ ਆਰਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਆ। ਜੇਕਰ ਆਪਾਂ ਵੱਡੀਆਂ ਮੱਝਾਂ ਦੇ ਵਿੱਚ ਵੀ ਜੋ ਦੋਸਤੋ ਵੱਧ ਪੈਸੇ ਖਰਚ ਕੇ ਵੀ ਵੇਖੀਏ ਤਾਂ ਜਿਹੜਾ ਆਰਡਰ ਦੀ ਕੁਆਲਿਟੀ ਆ ਇਹੋ ਜਿਹੀ ਬਹੁਤ ਘੱਟ ਮਿਲਦੀ ਆ। ਤਕਰੀਬਨ ਹਜੇ 5-6 ਦਿਨਾਂ ਦੇ ਵਿੱਚ ਦੋਸਤੋ ਤੁਸੀਂ ਬਿਲਕੁਲ ਜੱਜਮੈਂਟ ਕਰ ਸਕਦੇ ਹੋ। ਆਰਡਰ ਹਜੇ ਹੋਰ ਬਣਾ ਕੇ ਵੀ ਤਿਆਰ ਕਰਨਾ ਹੈ। ਆ ਲਓ।
ਠੀਕ ਹੈ ਜੀ, 60,000 ਰੁਪਇਆ ਮੁੱਲ ਆ ਦੋਸਤੋ ਤੇ 1000 ਰੁਪਇਆ ਵੀਰ ਨੇ ਜਿਹੜਾ ਛੋਟ ਜੋ ਕਰਨੀ ਸੀ ਬਿਲਕੁਲ ਵੀਡੀਓ ਦੇ ਵਿੱਚ ਬਿਆਨ ਕਰਤੀ ਆ। ਤੇ ਵੀਰ ਜੀ, ਜਿਹੜੀ ਤੀਜੇ ਨੰਬਰ ਤੇ ਇਹ ਆਪਣੇ ਕੋਲ ਮੱਝ ਖੜੀ ਆ,
ਇਹ ਵੀਰ ਜੀ ਤੀਜੇ ਨੰਬਰ ਤੇ ਇਹ ਵੀ ਦੂਜਾ ਸੂਆ ਸੂਣ ਹੀ ਆ।
ਦੂਜਾ ਸੂਆ ਹੀ ਸੂਣੀ ਆ।
ਹਾਂਜੀ, ਦੇਣ ਇਹ ਵੀ 3 ਲੈ ਜੇ, 4 ਲੈ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਆਹ ਲਓ ਜੀ, 3-4 ਦਿਨ ਜਿਹੜੇ ਦੋਸਤੋ ਹਜੇ ਲੈ ਜਾਣੇ ਆ ਤੇ ਸੂਆ ਇਸ ਨੇ ਵੀ ਅਜੇ ਦੂਜਾ ਹੀ ਸੂਣਾ ਅੱਗੇ। ਤੇ ਆਹ ਵੇਖੋ, ਦਿਨ ਵੀਰੇ ਕਿੰਨੇ ਕੁ ਦੱਸਿਆ, 3-4 ਦਿਨ ਲੱਗ ਜਾਏਗੀ ਅਜੇ?
3 ਲੈ ਜੇ, 4, 5 ਇੱਥੇ ਕੀ ਖੜੂਗੀ 4-5 ਦਿਨ ਹੀ ਬਸ, ਚੌਂ ਪੰਜਾਂ ਦਿਨਾਂ ਦਿਨ ਪੂਰੇ ਹੋ ਜਾਂਦੇ, ਕੋਈ 2 ਦਿਨ ਉੱਤੇ ਵੀ ਖੜ ਸਕਦੀ।
ਠੀਕ ਹੈ ਜੀ, ਠੀਕ ਹੈ ਜੀ। ਥਣ ਹਵਾਨੇ ਦੀ ਜਿਹੜੀ ਆ ਕਿਸਾਨ ਵੀਰੋ ਬਿਲਕੁਲ ਸਾਫ਼ ਆ ਤੇ ਮੂੰਹ ਮੱਥਾ ਜਿਹੜਾ ਫੇਸ ਕੁਆਲਿਟੀ ਆ ਵੇਖ ਕੇ ਚੈੱਕ ਕਰੋ। ਆ ਲਓ। ਅੱਛਾ, ਤੇ ਵੀਰ ਕਿੰਨੇ ਕੁ ਦੁੱਧ ਪਾਉਣ ਦੀ ਸੰਭਾਵਨਾ ਹੈਗੀ, ਕਿੰਨਾ ਕੁ
ਇਹ ਦੁੱਧ ਵੀਰ ਜੀ 12 ਲੀਟਰ ਤੋਂ ਬਾਹਰ ਬਾਹਰ ਰੱਖੂਗੀ, 13 ਕਰ ਜੇ, 14 ਕਰ ਜੇ, ਇੰਨਾ ਦੁੱਧ ਦਊਗੀ ਬੜੇ ਆਰਾਮ ਨਾਲ।
ਜੀ? ਠੀਕ ਹੈ ਜੀ ਵੀਰ ਜੀ, ਖੋਲ ਕੇ ਇਹਨੂੰ ਵੀਰ ਜੀ ਤੋੜ ਕੇ ਬਾਹਰ ਵਿਖਾਈਏ। ਤੇ 10 ਲੀਟਰ ਤੋਂ ਬਾਹਰ ਜਿਹੜੀ ਆ ਦੋਸਤੋ ਮਿਲਕਿੰਗ ਕਰਵਾ ਦੇਣੀ ਆ। ਬਾਕੀ ਮੈਂ ਤੁਹਾਨੂੰ ਅਡਰ ਦੀ ਕੁਆਲਿਟੀ ਜਿਹੜੀ ਵਿਖਾਉਣੀ ਆ। ਨਾਰਮਲੀ ਜਿਹੜੇ ਵੀਰ ਆਪਣੇ ਸੋਚ ਸਮਝ ਰੱਖਦੇ ਆ ਤੇ ਉਹਨਾਂ ਨੂੰ ਪਤਾ ਲੱਗ ਜਾਏਗਾ ਵੀ ਤਕਰੀਬਨ 10 ਲੀਟਰ ਤੋਂ ਬਾਹਰ ਆਪਾਂ ਕਿਉਂ ਕਿਹਾ ਹੈਗਾ। ਤਕਰੀਬਨ ਅੱਗੇ ਦੋਸਤੋ ਦੁੱਧ ਜਿਹੜਾ ਪਾਏ ਦਾ ਹੁੰਦਾ 12 ਲੀਟਰ ਵੀ ਤੁਸੀਂ ਇਸ ਜਿਹੜਾ ਝੋਟੀ ਦੇ ਥੱਲਿਓਂ ਚੋ ਸਕਦੇ ਜੀ। ਆ ਵੇਖੋ, ਆ ਲਓ ਜੀ, ਬਹੁਤ ਖੂਬਸੂਰਤ ਜਿਹੜੀ ਅਡਰ ਦੀ ਕੁਆਲਿਟੀ ਆ। ਤੇ ਸਮਾਂ ਦੋਸਤੋ 3-4 ਦਿਨ ਜਿਹੜੇ ਹਜੇ ਆ ਨਾਰਮਲੀ ਹਜੇ ਲੈ ਕੇ ਇਸ ਨੇ ਵੀ ਚਲੇ ਜਾਣੇ ਆ। ਆ ਲਓ, ਬਹੁਤ ਖੂਬਸੂਰਤ ਆ ਲਓ ਜੀ। ਅੱਛਾ ਵੀਰ ਸ਼ਮਸ਼ੇਰ, ਇਹ ਜਿਹੜਾ ਮਾਲ ਆਪਣੇ ਕੋਲ ਹੈਗਾ ਹੈ ਲੋਕਲੋਂ ਹੀ ਆਪਣਾ ਹਨਾ, ਘਰਾਂ ਦੇ ਵਿੱਚੋਂ ਹੀ ਆਪਾਂ ਲਿਆ ਹਾਂ।
ਹਾਂਜੀ, ਘਰਾਂ 'ਚੋਂ ਹੀ ਆਇਆ ਜੀ ਲੋਕਲ।
ਤੇ ਬਾਕੀ ਦੱਸਣ ਮੁਤਾਬਕ ਮਾਲ ਠੰਡਾ ਸੀਲ ਸਲੱਗ ਪੂਰਾ ਅੱਗੇ ਜਿੱਥੋਂ ਵੀ ਲਿਆ ਆਪਾਂ।
ਹਾਂਜੀ ਹਾਂਜੀ, ਬਹੁਤ ਠੰਡਾ। ਜਿਸ ਤਰ੍ਹਾਂ ਉਹ ਮੱਝ ਸੂਈ ਆ, ਉਹ ਭਾਵੇਂ ਬੱਚਾ ਚੋਲੇ, ਜਨਾਨੀ ਚੋਲੇ, ਬੰਦਾ ਚੋਲੇ, ਜਿਹੜਾ ਮਰਜ਼ੀ ਚੋ ਸਕਦਾ।
ਹਾਂਜੀ ਹਾਂਜੀ, ਠੀਕ ਆ।
ਇਹ ਵੀ ਮੱਝ ਵੇਖੋ ਕਿੱਡੀ ਠੰਡੀ ਆ, ਇਹ ਜਿਸ ਤਰ੍ਹਾਂ ਮਰਜ਼ੀ ਅੱਜ ਵੇਖੋ ਉਸ ਤਰ੍ਹਾਂ ਮੱਝ ਕੋ ਥਣਾਂ ਨੂੰ ਹੱਥ ਲਾਓ, ਜਿਸ ਤਰ੍ਹਾਂ ਮਰਜ਼ੀ ਲਾਈ ਜਾਓ, ਕਿਤੇ ਕੋਈ ਐਡੀ ਸੀਲ।
ਬਿਲਕੁਲ ਜੀ ਬਿਲਕੁਲ। ਆਹ ਵੇਖੋ ਜੀ, ਤੇ ਬਹੁਤ ਵਧੀਆ ਦੋਸਤੋ ਅਡਰ ਦੀ ਕੁਆਲਿਟੀਆਂ ਬਹੁਤ ਖੂਬਸੂਰਤ ਆ। ਬਾਈ ਹੋਰਾਂ ਦੇ ਕੋਲ ਤੁਹਾਨੂੰ ਆਪਾਂ 3 ਮੱਝਾਂ ਦਿਖਾਈਆਂ ਨੇ, 2 ਮੱਝਾਂ ਹੋਰ ਦਿਖਾਉਣੀਆਂ ਨੇ ਦੋਸਤੋ, ਤੇ ਉਹ ਵੀ ਬਿਲਕੁਲ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਤੇ ਵੀਰ ਸ਼ਮਸ਼ੇਰ ਜੀ, ਕਿੰਨਾ ਕਹਿੰਦਾ ਮੁੱਲ ਕਰਦੇ ਆ ਜੀ?
ਇਹਦਾ ਮੁੱਲ ਵੀਰ ਜੀ 76,000 ਰੁਪਈਆ।
76,000 ਆ ਜੀ।
ਹਾਂਜੀ ਹਾਂਜੀ, ਉਹਦੇ ਚੋਂ ਮਾਨ ਤਾਂ ਨਹੀਂ ਹੋਊਗਾ, ਕੋਈ 200 ਰੁਪਈਆ ਛੋਟ ਹੋਊਗੀ।
ਠੀਕ ਆ ਜੀ, ਮੌਕੇ ਤੇ ਥੋੜਾ ਬਹੁਤ ਹੋ ਹੀ ਜਾਂਦਾ ਨਾ ਜੀ। ਠੀਕ ਆ।
ਹਾਂਜੀ,
ਸੋ ਦੋਸਤੋ 76,000 ਦੇ ਵਿੱਚੋਂ ਜਿਹੜਾ ਮਾਣ ਤਾਣ ਨਹੀਂ ਹੋਵੇਗਾ, ਘੱਟ ਤੋਂ ਘੱਟ ਜਿੰਨਾ ਕੁ ਗੁੰਜਾਇਸ਼ ਹੋਈ ਉਹ ਵੀਰ ਜ਼ਰੂਰ ਕਰਨਗੇ ਘਰ ਪਹੁੰਚਿਆਂ ਦਾ। ਤੁਸੀਂ ਇੱਕ ਵਾਰੀ ਘਰ ਪਹੁੰਚ ਕੇ ਦੋਸਤੋ ਜਿਹੜਾ ਪਸ਼ੂ ਸੂਇਆ ਹੈਗਾ ਉਹਦੀ ਤਸੱਲੀ ਜਿਹੜੀ ਚੁਵਾਈ ਕਰਕੇ ਕਰ ਲਿਓ, ਤੇ ਜਿਹੜਾ ਪਸ਼ੂ ਹਜੇ ਸੂਣ ਵਾਲਾ ਤਿੱਪ ਕੇ ਤਸੱਲੀ ਕਰਕੇ ਉਸ ਤੋਂ ਬਾਅਦ ਜਿਹੜਾ ਸੌਦਾ ਤੁਸੀਂ ਕਰ ਸਕਦੇ ਜੇ। ਤੇ ਬਿਲਕੁਲ ਕੱਦ ਕਾਠੀ ਦੀ ਸੋਹਣੀ ਹੈਗੀ ਹੈ ਮੱਝ, ਤਕਰੀਬਨ ਜਿੰਨੀਆਂ ਵੀ ਵੀਰ ਦੇ ਕੋਲ ਪਸ਼ੂ ਹੈਗੇ ਆ ਸੋਹਣੇ ਪਸ਼ੂ ਆ ਵੇਖੋ ਤਕਰੀਬਨ। ਆ ਲਓ, ਠੀਕ ਹੈ ਸ਼ਮਸ਼ੇਰ ਵੀਰ ਜੀ, ਇੱਕ ਜਿਹੜੇ ਸੰਪਰਕ ਨੰਬਰ ਨੇ ਉਹ ਬੋਲ ਕੇ ਜ਼ਰੂਰ ਦੱਸੀਏ।
88725 20883।
ਹਾਂਜੀ, ਠੀਕ ਹੈ ਜੀ।
ਦੂਜਾ ਵੀ 78791। 78791।
78791 6007।
ਹਾਂਜੀ, 6007। ਇਹ ਡਬਲ ਨੰਬਰ। ਹਾਂਜੀ, ਇਹਨਾਂ ਦੋ ਨੰਬਰਾਂ ਤੇ WhatsApp ਚੱਲਦਾ ਜੀ।
ਠੀਕ ਆ, ਠੀਕ ਆ। ਦੋਨੋਂ ਨੰਬਰ ਜਿਹੜੇ ਦੋਸਤੋ ਇਹ ਵੀਰ ਹੁਣਾਂ ਦੇ ਕੋਲ ਨੇ, ਦੋਨਾਂ ਨੰਬਰਾਂ ਤੇ WhatsApp ਵੀ ਚੱਲਦਾ ਹੈਗਾ। ਕਿਸੇ ਵੀ ਪਸ਼ੂ ਦੀ ਜੇਕਰ ਤੁਸੀਂ WhatsApp ਤੇ ਉਚੇਚੇ ਤੌਰ ਤੇ ਕੋਈ ਚਵਾਈ ਵੇਖਣੀ ਚਾਹੁੰਦੇ ਹੋਵੋ, ਜਿਹੜਾ ਪਸ਼ੂ ਸੂਇਆ ਹੈਗਾ, ਜਿਹੜੀ ਮੱਝ ਸੂਈ ਹੈ ਦੋਸਤੋ, ਤੇ ਤਕਰੀਬਨ ਤੁਹਾਨੂੰ ਉਹ ਇੱਕ ਟਾਈਮ ਦੀ, ਦੋ ਟਾਈਮ ਦੀ ਜਿਹੜੀ ਚਵਾਈ ਹੈ ਦੋਸਤੋ, ਤੁਸੀਂ ਉਹ ਵੀ ਵੇਖ ਕੇ ਜਿਹੜੀ ਤਸੱਲੀ ਕਰ ਸਕਦੇ ਜੇ। ਆ ਲਓ, ਤੇ ਇੱਕ ਵਾਰੀ ਜਿਹੜੀ ਦੋਸਤੋ ਨਿਗਾਹ ਦੇ ਵਿੱਚੋਂ ਜਿਹੜਾ ਤੁਸੀਂ ਫੇਰ ਕੱਢ ਲਓ, ਬਿਲਕੁਲ ਸੋਹਣਾ ਹਵਾਨਾ ਹੈਗਾ, ਥਣ ਹਵਾਨਾ ਬਹੁਤ ਜ਼ਿਆਦਾ ਖੂਬਸੂਰਤ ਆ। ਤੀਜੇ ਨੰਬਰ ਵਾਲੀ ਜਿਹੜੀ ਦੋਸਤੋ ਆਪਾਂ ਤੁਹਾਨੂੰ ਝੋਟੀ ਦਿਖਾਈ ਆ, ਦੂਜਾ ਸੂਆ ਸੂਣ ਜਾ ਰਹੀ ਆ। ਥਣ ਹਵਾਨੇ ਦੀ ਬਹੁਤ ਜ਼ਿਆਦਾ ਖੂਬਸੂਰਤ ਆ ਤੇ ਮੁੱਲ ਵੀ ਜਿਹੜਾ ਦੋਸਤੋ 76,000 ਰੁਪਏ ਹਨਾ ਬਾਈ ਜੀ?
ਹਾਂਜੀ, ਬਿਲਕੁਲ ਜੀ।
76,000 ਰੁਪਏ ਜਿਹੜਾ ਦੋਸਤੋ ਮੁੱਲ ਹੈਗਾ। ਬਸ ਕੁਝ ਕੁ ਜਿਹੜੇ 100 250 ਦੀ ਜਿਹੜੀ ਦੋਸਤੋ ਛੋਟ ਇੰਨੀ ਕੁ ਵੀਰ ਨੇ ਆਖਿਆ ਵੀ ਤਕਰੀਬਨ ਬਿਲਕੁਲ ਕੀਤੀ ਜਾਵੇਗੀ। ਆ ਲਓ, ਤੇ ਸਾਰੇ ਪਾਸੇ ਆਪਾਂ ਤੁਹਾਨੂੰ ਦਿਖਾ ਦੇਣੀ ਆ। ਆ ਬਿਲਕੁਲ ਉਲਟ ਬਹਿਣੀ ਵਾਲੇ ਪਾਸੇ ਤੋਂ ਵੀ ਜਿਹੜਾ ਤੁਸੀਂ ਅਡਰ ਦੀ ਕੁਆਲਿਟੀ ਵੇਖੋ। ਆ ਲਓ ਜੀ, ਠੀਕ ਹੈ ਜੀ। ਹਾਂਜੀ ਕਿਸਾਨ ਵੀਰੋ, ਅਗਲੇ ਜਿਹੜੇ ਪਸ਼ੂ ਹੈਗੇ ਨੇ, ਐਨੀਮਲ ਹੈਗੇ ਨੇ ਦੋਸਤੋ, ਦੋ ਮੱਝਾਂ ਸੀ, ਆਪਾਂ ਤੁਹਾਨੂੰ ਟੋਟਲ 5 ਮੱਝਾਂ ਦੋਸਤੋ ਇਸ ਵੀਡੀਓ ਦੇ ਵਿੱਚ ਵਿਖਾਉਣੀਆਂ ਸੀ। ਦੋ ਮੱਝਾਂ ਹੈਗੀਆਂ ਦੋਸਤੋ ਤੇ ਇੱਕ ਵੈੜ ਹੈਗੀ ਆ। ਪ੍ਰੋਪਰ ਜਿਹੜੀ ਇਨਫੋਰਮੇਸ਼ਨ ਹੈਗੀ ਆਪਾਂ ਬਾਈ ਸ਼ਮਸ਼ੇਰ ਸਿੰਘ ਹੁਣਾਂ ਤੋਂ ਲਵਾਂਗੇ, ਪੂਰੀ ਇਨਫੋਰਮੇਸ਼ਨ ਆਪਾਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਇਹਨਾਂ ਪਸ਼ੂਆਂ ਦੀ ਵੀ। ਅੱਛਾ ਵੀਰ ਸ਼ਮਸ਼ੇਰ ਜੀ, ਜਿਹੜੀ ਇਹ ਆਪਣੀ ਵੈੜ ਹੈਗੀ ਆ, ਕੀ ਡਿਟੇਲ ਆ ਵੀਰ ਇਹਦੀ?
ਹਾਂਜੀ, ਇਹਦੀ ਡਿਟੇਲ ਵੀਰ ਜੀ 8 10 ਕੁ ਦਿਨਾਂ ਦੀ ਸੂਈ ਹੈ ਤੇ 10 ਕਿਲੋ ਇਹਦੇ ਥੱਲੇ ਦੁੱਧ ਜੇ ਇਸ ਟਾਈਮ।
ਠੀਕ ਆ ਜੀ, ਠੀਕ ਆ ਜੀ। 10 ਲੀਟਰ ਦੁੱਧ ਤਿਆਰ ਹੈ ਜੀ।
ਹਾਂਜੀ, 10 ਲੀਟਰ ਦੁੱਧ ਤਿਆਰ, ਮਗਰ ਵੱਛੀ ਹੈ।
ਬੱਚਾ ਮਗਰ ਜੀ? ਮਗਰ ਵੱਛੀ ਆ ਗਈ ਦੋਸਤੋ, ਡੱਬੀ ਵੱਛੀ ਤੁਸੀਂ ਵੇਖੋ। ਆ ਲਓ, ਤੇ ਆਹ ਫੇਸ ਕੁਆਲਿਟੀ ਹੈਗੀ ਵੈੜ ਦੀ। ਤੇ ਸੂਆ ਵੀਰ ਕਿੰਨਵਾਂ ਕੁ ਹੋਵੇਗੀ ਇਹ?
ਸੂਆ ਤੀਜਾ ਹੋਊਗਾ ਜੀ।
ਤੀਜਾ ਸੂਆ। ਆਹ ਵੇਖੋ ਦੋਸਤੋ, ਤੇ 10 ਕੁ ਦਿਨਾਂ ਦੀ ਸੂਈ ਦੱਸਿਆ, ਤੇ ਦੁੱਧ ਵੀ ਥੱਲੇ 10 ਲੀਟਰ ਹੈ ਨਾ ਜੀ?
ਹਾਂਜੀ, 10 ਦਿਨ ਦੀ। ਦੁੱਧ 10 ਲੀਟਰ ਜੀ ਥੱਲੇ।
ਠੀਕ ਆ ਜੀ। ਆਹ ਵੇਖੋ, ਤੇ ਚਵਾਈ ਚੂਈ ਵੀਰ ਬਿਲਕੁਲ ਚੰਗੀ ਇਹਦੀ?
ਚਵਾਈ ਬਿਲਕੁਲ ਹੈ ਓਕੇ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਠੀਕ ਹੈ ਜੀ, ਠੀਕ ਆ। ਤੋਰ ਲਈਏ ਮਾੜਾ ਜਿਹਾ। ਆਹ ਲਓ ਦੋਸਤੋ, ਮਗਰ ਵੱਛੀ ਆ ਦੋਸਤੋ, ਫੀਮੇਲ ਕਾਫ ਆ। ਤੇ ਅਡਰ ਦੀ ਕੁਆਲਿਟੀ ਵੇਖ ਲਓ, ਆਹ ਹਵਾਨਾ ਹੈਗਾ ਦੋਸਤੋ, ਤੇ ਥਣਾਂ ਦੀ ਬਣਤਰ ਜਿਹੜੀ ਹੈਗੀ ਆ ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਬਿਲਕੁਲ ਰਾਜੀ ਹੈ ਵੈੜ ਦੋਸਤੋ, ਕੋਈ ਲਿੱਸੀ ਫਿੱਕੀ ਵੈੜ ਨਹੀਂ ਹੈਗੀ, ਬਿਲਕੁਲ ਰਾਜੀ ਵੈੜ ਆ। ਤੇ ਸੂਆ ਵੀਰ ਤੀਜਾ ਦੱਸਿਆ ਨਾ?
ਸੂਆ ਤੀਜਾ।
ਤੀਜਾ ਸੂਆ। ਆਹ ਲਓ, ਬਾਕੀ ਦੋਸਤੋ ਇੱਕ ਟਾਈਮ ਦੋ ਟਾਈਮ ਦੀ ਦੂਰੋਂ ਨੇੜੇ ਜਦੋਂ ਵੀ ਤੁਸੀਂ ਆਓ, ਤਸੱਲੀ ਜਿਹੜੀ ਹੈਗੀ ਹੈ ਚਵਾਈ ਕਰਕੇ ਤੁਸੀਂ ਜ਼ਰੂਰ ਕਰ ਸਕਦੇ ਜੀ। ਤੇ ਵੀਰ ਕੀ ਮੁੱਲ ਕੀ ਡਿਮਾਂਡ ਕੀ ਕਰਦੇ ਜੀ?
ਮੁੱਲ ਵੀਰ ਜੀ ਇਹਦਾ 28,000 ਰੁਪਏ।
28,000 ਆ ਜੀ।
ਹਾਂਜੀ।
ਕੋਈ ਲੈ ਦੇ ਆ ਕਿ ਥੋੜਾ ਬਹੁਤ ਹੁੰਦਾ ਇਹ ਜੀ ਵਿੱਚ?
ਇਹ ਚੋਂ 1000 ਰੁਪਇਆ ਲੈਸ ਕਰ ਦਾਂਗੇ ਜੀ।
1000 ਰੁਪਈਆ ਹੋ ਜਾਏਗਾ ਦੋਸਤੋ 28,000 ਦੇ ਵਿੱਚੋਂ।
ਹਾਂਜੀ
ਤੇ ਦੂਜੇ ਨੰਬਰ ਤੇ ਵੀਰ ਇੱਕ ਜਿਹੜੀ ਆਪਣੇ ਕੋਲ ਇਹ ਮੱਝ ਆ ਗਈ ਆ, ਦਈਏ ਇਨਫੋਰਮੇਸ਼ਨ ਕਰੀਏ ਸਾਂਝੀ ਵੀਰਾਂ ਦੇ ਨਾਲ, ਕੀ ਡਿਟੇਲ ਇਹਦੀ ਹੈਗੀ?
ਹਾਂਜੀ। ਇਹ ਮੱਝ ਵੀਰ ਜੀ ਤੀਜੇ ਸੂਏ ਸੂਣੀ ਹੈ।
ਅੱਛਾ ਜੀ, ਤੀਜਾ ਸੂਆ ਸੂਣੀ ਆ।
ਹਾਂਜੀ, ਤੀਜਾ ਸੂਆ ਸੂਣੀ।
ਤੇ ਦਿਨ ਕਿੰਨੇ ਕੁ ਹਜੇ?
ਦਿਨ ਅਜੇ 5 ਲੈ ਜੇ, 6 ਲੈ ਜੇ, ਇੰਨੇ ਕੁ ਦਿਨ ਲਊਗੀ।
ਠੀਕ ਹੈ ਜੀ। ਤੀਜਾ ਸੂਆ ਜਿਹੜਾ ਦੋਸਤੋ ਵੀਰ ਹੋਣਾ ਦੇ ਕਹਿਣ ਮੁਤਾਬਕ ਤੀਜਾ ਸੂਆ ਸੂਣ ਜਾ ਰਹੀ ਆ ਤੇ ਦਿਨ ਜਿਹੜੇ ਹਜੇ 5-6 ਦਿਨ ਲੈ ਜਾਣੇ ਆ। ਤੇ ਫੇਸ ਕੁਆਲਿਟੀ ਜਿਹੜਾ ਹੈਗਾ ਦੋਸਤੋ, ਮੂੰਹ ਮੱਥਾ ਤੁਸੀਂ ਜ਼ਰੂਰ ਵੇਖੋ। ਆਹ ਲਓ ਆਹ ਲਓ, ਆਹ ਥਣਾਂ ਦੀ ਬਣਤਰ ਤੇ ਥਣ ਹਵਾਨਾ ਜਿਹੜਾ ਦੋਸਤੋ ਬਿਲਕੁਲ ਸਾਫ਼ ਹੈਗਾ, ਬਿਲਕੁਲ ਪੱਧਰ ਲੇਵਾ ਹੈਗਾ। ਤੇ ਖੋਲੀਏ ਵੀਰ ਜੀ ਇਹਨੂੰ ਵੀ ਵਿਖਾਈਏ ਬਾਹਰ ਤੋਰ ਕੇ। ਬਿਲਕੁਲ ਚੰਗੇ ਪਸ਼ੂ ਆ ਦੋਸਤੋ, ਜੇਕਰ ਘਰੇ ਰੱਖਣੇ ਆ ਕਿਸੇ ਵੀਰ ਨੇ, ਕਿਉਂਕਿ ਵੀਰ ਹੋਣਾ ਦਾ ਵਪਾਰ ਦਾ ਕੰਮ ਆ। ਪਸ਼ੂ ਜਿਹੜੇ ਤੁਰ ਫਿਰ ਕੇ ਲੈਂਦੇ ਆ, ਚੰਗਾ ਆਪਦੇ ਵੱਲੋਂ ਨਰਕ ਪਰਖ ਆਪਣੇ ਹਿਸਾਬ ਨਾਲ ਕਰਕੇ ਲੈਂਦੇ ਆ। ਤੁਸੀਂ ਵੀ ਜਦੋਂ ਘਰੇ ਆਓ ਤੇ ਅੱਗੇ ਦੋਸਤੋ ਕਿੱਲੇ ਦੇ ਉੱਪਰ ਤਸੱਲੀ ਜਿਹੜੀ ਹੈਗੀ ਆਪਣੀ ਜਿਹੜੀ ਨਰਕ ਪਰਖ ਆ, ਉਹ ਤੁਸੀਂ ਵੀ ਜ਼ਰੂਰ ਤਸੱਲੀ ਦੇ ਨਾਲ ਕਰਕੇ ਲੈ ਕੇ ਜਾਇਓ। ਆ ਲਓ, ਠੀਕ ਹੈ ਜੀ, ਥਣ ਹਵਾਨਾ ਸਾਫ਼ ਆ ਤੇ ਤਕਰੀਬਨ ਜਿਹੜੀ ਮਿਲਕਿੰਗ ਹੈਗੀ ਹੈ ਵੀਰ ਜੀ 10 ਕੁ ਲੀਟਰ ਤੋਂ ਬਾਹਰ ਹੀ ਵੈਸੇ ਮਿਲਕ ਪਾ ਦੇਗੀ ਨਾਰਮਲੀ, ਇਹਨੂੰ ਕੀ ਆਂਦਾ ਇਹਨਾਂ?
ਦੁੱਧ ਵੀਰ ਜੀ ਇਹ 12 ਤੋਂ ਪਲੱਸ ਬਾਹਰ ਹੀ ਕਰੂਗੀ, ਘੱਟ ਨਹੀਂ ਕਰਦੀ।
ਠੀਕ ਹੈ।
ਹਾਂਜੀ।
ਤੇ ਸਮਾਂ ਜਿਸ ਹਿਸਾਬ ਨਾਲ ਲੱਗ ਰਿਹਾ ਵੀ ਸਮਾਂ ਦਿਨ ਹਜੇ ਲੈ ਜਾਊਗੀ।
ਦਿਨ ਲੈ ਜੂਗੇ ਜੇ 5 ਲੈ ਜੇ, 6 ਲੈ ਜੇ, ਹਫ਼ਤਾ ਵੀ ਖੜ ਸਕਦੀ ਹੈ।
ਠੀਕ ਹੈ, ਠੀਕ ਹੈ। ਤੇ ਡਿਮਾਂਡ ਵੀਰ ਦੀ ਕਿੰਨੀ ਹੈ?
ਇਹ ਡਿਮਾਂਡ ਇਹਦੀ ਵੀਰ ਜੀ 68,000 ਰੁਪਏ ਜੀ।
68,000 ਆ ਜੀ।
ਹਾਂਜੀ।
ਠੀਕ ਹੈ ਜੀ, 68,000 ਰੁਪਈਆ ਦੋਸਤੋ ਜਿਹੜਾ ਲੈ ਤੇ ਹੈਗਾ ਵੀਰ ਉਹਨਾਂ ਨੇ ਕੀਤਾ, ਡਿਮਾਂਡ ਕੀਤੀ ਆ। ਬਾਕੀ ਜਿਹੜਾ ਦੋਸਤੋ ਛੋਟ ਹੁੰਦੀ ਆ, ਬਿਲਕੁਲ ਗੁੰਜਾਇਸ਼ ਹੋਈ ਜਿੰਨੀ, ਉਹ ਜਦੋਂ ਤੁਸੀਂ ਆ ਕੇ ਦੋਸਤੋ ਚੈੱਕ ਪਾਸ ਦੀ ਤਸੱਲੀ ਕਰ ਲਈ ਤੇ ਜਿਹੜੀ ਗੁੰਜਾਇਸ਼ ਆ ਦੋਸਤੋ ਉਹ ਜ਼ਰੂਰ ਵਿੱਚੋਂ ਕੀਤੀ ਜਾਵੇਗੀ, ਵਿੱਚੋਂ ਰਿਆਇਤ ਜ਼ਰੂਰ ਕੀਤੀ ਜਾਵੇਗੀ। ਤੇ ਬਹਿਣੀ ਵਾਲੇ ਪਾਸੇ ਤੋਂ ਜਿਹੜੀ ਥਣਾਂ ਦੀ ਕੁਆਲਿਟੀ ਆ ਉਹ ਤੁਸੀਂ ਵੇਖ ਲਵੋ। ਥਣ ਵੀਰ ਜੀ ਤਿੱਪਣ ਤੁੱਪਣ ਦੇ ਵਿੱਚ ਬਿਲਕੁਲ ਓਕੇ ਆ।
ਬਿਲਕੁਲ ਐ ਪੋਲੀ ਰੂੰ ਵਰਗੀ।
ਠੀਕ ਹੈ ਜੀ, ਠੀਕ ਆ। ਇਸ ਤੋਂ ਅਗਲੇ ਨੰਬਰ ਤੇ ਦੋਸਤੋ ਜਿਹੜੀ ਮੱਝ ਹੈਗੀ ਆ, ਤੇ ਵੀਰ ਕੀ ਇਹਦੀ ਇਨਫੋਰਮੇਸ਼ਨ ਆ?
ਇਹ ਵੀਰ ਜੀ ਮੱਝ ਤੋਕੜ ਆ, ਦੁੱਧ ਦੇ ਥੱਲੇ 5 ਕਿਲੋ ਜੀ ਦੋਵੇਂ ਟਾਈਮ ਦਾ।
ਅੱਛਾ ਜੀ, 5 ਲੀਟਰ ਆ ਜੀ।
ਹਾਂਜੀ।
ਤੋਕੜ ਆ ਇਕੱਲੀ ਤੋਕੜ ਗੱਭਣ ਵੀ ਹੈਗੀ ਹੈ ਜੀ?
ਨਹੀਂ, ਗੱਭਣ ਨਹੀਂ ਜੀ, ਤੋਕੜੀ।
ਤੋਕੜ ਹੀ ਆ।
ਹਾਂਜੀ।
ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ ਇਹਨੂੰ ਵੈਸੇ?
ਤੇ ਸੂਈ ਨੂੰ ਕੋਈ 4, 3-4 ਮਹੀਨੇ, 4 ਮਹੀਨੇ 5 ਤੋਂ ਹੋਈ ਗਏ।
4-5 ਮਹੀਨੇ ਹੋ ਗਏ ਆ। ਤੇ ਸੂਆ ਵੀਰ ਜੀ ਕਿੰਨਵਾਂ ਸੂਈ ਜੀ?
ਸੂਆ ਚੌਥਾ ਹੋ ਗਿਆ ਜੀ।
ਚੌਥਾ ਸੂਆ ਸੂਈ ਆ।
ਹਾਂਜੀ।
ਅੱਜ ਮਤਲਬ ਅੱਗੇ ਗੱਲ ਕਰੀਏ ਤੇ ਹਜੇ ਬਣੀ ਨਹੀਂ ਹੈਗੀ ਨਾ।
ਬਣੀ ਨਹੀਂ ਗੀ। ਤੇ ਇੱਕ ਇਹਦਾ ਨਾ ਸੱਜੀ ਬਹਿਣੀ ਵਾਲਾ ਜਿਹੜਾ ਥਣ ਆ, ਉਹਦੇ ਚੋਂ ਛੱਟਾ ਮਾੜਾ ਜਿਹਾ ਮਾਰਦੀ ਆ, ਹਾਂਜੀ, ਭੂਰ ਮਾਰੇ, ਫੁਹਾਰਾ ਮਾਰਦੀ ਆ।
ਤੇ ਹਾਂਜੀ, ਫੁਹਾਰਾ ਭੂਰ ਜੀ ਆਉਂਦੀ। ਠੀਕ ਆ।
ਹਾਂਜੀ, ਦੁੱਧ 5 ਕਿਲੋ ਆ।
ਨੈਟ ਇੱਕ ਟਾਈਮ ਦੋਨੋਂ ਟਾਈਮ ਦਾ ਜੀ?
ਦੋਨੋਂ ਟਾਈਮ ਦਾ 2.5 ਕਿਲੋ ਵਾਲੇ ਤੇ 2.5 ਹੋ ਗਏ।
ਦੋਨੋਂ ਟਾਈਮ ਦਾ ਜਿਹੜਾ ਕਿਸਾਨ ਵੀਰੋ ਤੁਹਾਨੂੰ ਜਿਹੜਾ ਮਿਲਕ ਹੈਗਾ 5 ਲੀਟਰ ਜਿਹੜਾ ਤੁਸੀਂ ਚੋ ਸਕਦੇ ਜੀ, ਦੋ ਟਾਈਮ ਚੁਆਈ ਕਰ ਸਕਦੇ ਜੀ। ਤੇ 4 ਮਹੀਨੇ ਤੋਂ ਜਿਹੜਾ ਦੋਸਤੋ ਪਲੱਸ ਹੋ ਗਿਆ ਸਮਾਂ ਸੂਈ ਨੂੰ, ਤੇ ਚੌਥਾ ਸੂਆ ਸੂਈ ਆ। ਤੇ ਬਿਨ ਬੱਚੇ ਤੋਂ ਵੀ ਹੈ ਜੀ?
ਹਾਂਜੀ, ਬੱਚੇ ਤੇ ਥਾਪੀ ਤੇ ਮਿਲਦੀ ਹੈ।
ਥਾਪੀ ਤੇ ਮਿਲਦੀ ਆ, ਚਾੜ ਤੇ ਦੋਸਤੋ ਮਿਲਦੀ ਆ। ਤੁਸੀਂ ਅੱਗੇ ਵੰਡ ਵਗੈਰਾ ਭਾੜਾ ਪਾ ਕੇ ਵੀ ਜਿਹੜਾ ਇਹਨੂੰ ਚੋ ਸਕਦੇ ਜੀ। ਤੇ ਇੱਕ ਜਿਹੜਾ ਹੈਗਾ ਬਹਿਣੀ ਵਾਲਾ ਪਾਸਾ ਦੱਸਿਆ ਨਾ, ਅਗਲਾ ਥਣ ਮਗਰਲਾ।
ਆ ਸੱਜਾ ਮਗਰਲਾ।
ਤੇ ਥੋੜਾ ਜਿਹਾ ਦੋਸਤੋ ਭੂਰ ਜਿਵੇਂ ਆਪਾਂ ਕਹਿ ਲਈਏ ਫੁਹਾਰਾ ਜਿਹਾ ਵਿਖਾਉਂਦੀ ਹੈ। ਬਾਕੀ ਧਾਰ ਜਿਹੜੀ ਬਿਲਕੁਲ ਇੱਕ ਨੰਬਰ।
ਦੁੱਧ ਬਰਾਬਰ ਹੈ, ਬਾਕੀ ਤਿੰਨਾਂ ਥਣਾਂ 'ਚ ਐਂ ਬਿਲਕੁਲ ਐ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ।
ਠੀਕ ਆ, ਠੀਕ ਹੈ। ਇਹਨੂੰ ਵੀਰੇ ਖੋਲ ਲਈਏ। ਤੋਕੜ ਜਿਹੜੀ ਦੋਸਤੋ ਇਹ ਮੱਝ ਹੈਗੀ ਆ, ਤੇ ਤਸੱਲੀ ਜਿਹੜੀ ਆ ਉਹ ਵੀਰ ਹੋਣਾ ਵੀ ਦੱਸਤਾ, ਆਪਦੇ ਜ਼ਬਾਨੀ ਦੱਸ ਦਿੱਤਾ ਵੀ ਇੱਕ ਦੇ ਵਿੱਚੋਂ ਜਿਹੜਾ ਫੁਹਾਰਾ ਜਾਂ ਕਹਿ ਲਓ ਭੂਰ ਕਹਿ ਲਓ ਉਹ ਹੈਗੀ ਆ। ਬਾਕੀ ਜਿਹੜੇ ਪ੍ਰੋਪਰ ਆ, ਕੋਈ ਦੁੱਧ ਘਾਟ ਵੱਧ ਨਹੀਂ ਹੈਗੀ ਗੀ, ਦੁੱਧ ਤੁਹਾਨੂੰ ਪ੍ਰੋਪਰ ਹੀ ਮਿਲੇਗਾ। ਤੇ ਦੋ ਟਾਈਮ ਦੀ ਚੁਆਈ ਕਰਕੇ ਦੋਸਤੋ ਤੁਸੀਂ ਜਿਹੜਾ 5 ਕਿਲੋ ਦੁੱਧ ਇਸ ਦੇ ਥੱਲੇ ਨੈੱਟ ਤਿਆਰ ਹੈਗਾ ਦੋ ਟਾਈਮ ਦਾ, 2.5 ਕਿਲੋ ਇੱਕ ਟਾਈਮ ਦਾ ਦੁੱਧ ਤਿਆਰ ਆ। ਤੇ ਹਜੇ ਜਿਹੜਾ ਦੋਸਤੋ ਸਮਾਂ 4 ਮਹੀਨੇ ਤੋਂ ਬਾਹਰ ਜਿਹੜਾ ਚੱਲ ਰਹੀ ਹੈ ਮਿਲਕਿੰਗ ਤੇ, ਹਜੇ ਬਣੀ ਨਹੀਂ ਹੈਗੀ ਤਕਰੀਬਨ। ਉਹ ਤੁਸੀਂ ਜਿਹੜਾ ਜ਼ਰੂਰ ਨੋਟ ਕਰਕੇ ਗੱਲਬਾਤ ਕਰ ਸਕਦੇ ਜੀ। ਅੱਛਾ ਵੀਰ ਜੀ, ਇਹਦੀ ਕੀ ਡਿਮਾਂਡ ਕਰਦੇ ਆਪਾਂ?
ਇਹਦੀ ਡਿਮਾਂਡ 30,000 ਰੁਪਈਆ ਜੀ।
30,000 ਆ ਜੀ।
ਹਾਂਜੀ,
ਠੀਕ ਆ, ਛੋਟੇ ਭਾਅ ਦੀ ਹੈ ਦੋਸਤੋ, 30,000 ਦੇ ਵਿੱਚ ਤੁਹਾਨੂੰ ਜਿਹੜੀ ਇਹ ਮੱਝ ਮਿਲੇਗੀ। ਚੌਥਾ ਸੂਆ ਸੂਈ ਆ, ਅੱਗੇ ਬਣੀ ਨਹੀਂ, ਇੱਕ ਵਾਰ ਫਿਰ ਮੈਂ ਰਿਪੀਟ ਕਰ ਦਿੰਦਾ। ਸੋ ਜਿਸ ਵੀਰ ਨੇ ਇੰਨੇ ਕੁ ਪੜਤੇ ਵਾਲਾ ਕੋਈ ਪਸ਼ੂ ਖਰੀਦਣਾ, ਤੁਸੀਂ ਬਾਈ ਹੋਰਾਂ ਦੇ ਨਾਲ ਜ਼ਰੂਰ ਸੰਪਰਕ ਕਰ ਲਓ। ਬਾਈ ਸ਼ਮਸ਼ੇਰ ਸਿੰਘ ਜੀ, ਇੱਕ ਵਾਰੀ ਸੰਪਰਕ ਨੰਬਰ ਜ਼ਰੂਰ ਇਹ ਬੋਲ ਦਈਏ।
ਨੰਬਰ ਮੇਰਾ ਹੈਗਾ ਜੀ 88725 20883 78791 6007।
ਹਾਂਜੀ, ਠੀਕ ਹੈ ਜੀ। ਹਾਂਜੀ, 6007।
ਹਾਂਜੀ, ਇਹਨਾਂ ਦੋਨਾਂ ਦੇ WhatsApp।
ਸੋ ਦੋਸਤੋ ਇਹ ਦੋਨੋਂ ਨੰਬਰ ਜਿਹੜੇ ਆ ਮੈਂ ਬਿਲਕੁਲ ਵੀਡੀਓ ਦੇ ਨੀਚੇ ਵਾਲੇ ਪਾਸੇ ਤੇ ਚੱਲਦੇ ਕਰ ਦੇਣੇ ਆ। ਇਹਨਾਂ ਦੋਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ 5 ਤੋਂ 6 ਪਸ਼ੂ ਜਿਹੜੇ ਦੋਸਤੋ ਅੱਜ ਆਪਾਂ ਤੁਹਾਨੂੰ ਦਿਖਾਏ ਆ, 5 ਮੱਝਾਂ ਦੋਸਤੋ ਤੇ ਇੱਕ ਵਹਿੜ ਦਿਖਾਈ ਆ। ਪ੍ਰੋਪਰ ਇਨਫੋਰਮੇਸ਼ਨ ਜਿੰਨੀ ਹੈਗੀ ਦੋਸਤੋ ਆਪਾਂ ਬਾਈ ਹੋਣਾ ਦੇ ਨਾਲ ਕਲੀਅਰ ਕਰ ਲਈ ਆ। ਤੁਸੀਂ ਆਪਣੇ ਹਿਸਾਬ ਦੇ ਨਾਲ ਦੋਸਤੋ ਮੁੱਲ ਵੀ ਲਗਾ ਸਕਦੇ ਹੋ। ਬਾਕੀ ਬਾਈ ਹੋਣਾ ਨੂੰ ਪੜਤੇ ਵਿੱਚ ਹੋਇਆ ਪੁੱਗੇਗਾ ਤੇ ਜਿਹੜਾ ਤੁਹਾਡੇ ਨਾਲ ਸੌਦਾ ਕਰ ਲੈਣਗੇ। ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।